ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਹੈਗਾ ਤੇ ਤੁਸੀਂ ਬੁੱਝ ਹੀ ਚੁੱਕੇ ਹੋਵੋਗੇ, ਸਾਡਾ ਹੋ ਗਿਆ ਜੀ ਗੀਜ਼ਰ ਖਰਾਬ ਪਾਣੀ ਵਾਲਾ, ਤੇ ਚੁੱਲ੍ਹੇ ਤੇ ਅੱਗ ਬਾਲੀ ਆ, ਹਜੇ ਕੋਈ ਨਹੀਂ ਨਹਾਤਾ ਸਾਡਾ। ਤੇ ਚੁੱਲ੍ਹੇ ਤੇ ਅੱਗ ਬਾਲ ਕੇ ਹੁਣ ਨਹਾਵਾਂਗੇ। ਪਹਿਲਾਂ ਸਰਦਾਰ ਜੀ ਦਾ ਪਾਣੀ ਧਰਿਆ ਹੋਇਆ, ਫਿਰ ਅਸੀਂ ਨਹਾਵਾਂਗੇ ਵਾਰੀ ਵਾਰੀ। ਅੱਜ ਗੀਜ਼ਰ ਹੋ ਗਿਆ ਸਾਡਾ ਖਰਾਬ ਤੇ ਸੁਖਮਨ ਹੋਣਾਂ ਨੂੰ ਛੁੱਟੀ ਆ, ਅੱਜ ਐਤਵਾਰ ਆ, ਇਹਨਾਂ ਨੇ ਵੀ ਕੇਸੀ ਨਹਾਉਣਾ ਗਾ, ਇਹਨਾਂ ਨੇ ਵੀ ਕੇਸੀ ਨਹਾਉਣਾ ਗਾ, ਅੱਜ ਐਤਵਾਰ ਹੈਗਾ। ਤੇ ਹੌਲੀ ਹੌਲੀ ਚੱਲ ਦਿਨ ਆਪਣਾ ਹੀ ਆ, ਛੁੱਟੀ ਤੇ ਸੀਗੀ ਤਾਂ ਸਰ ਗਿਆ। ਮੈਂ ਪਾਥੀਆਂ ਭੰਨ ਕੇ ਚੱਕ ਲਈ ਵਾਹਵਾ ਸਾਰੀਆਂ, ਆਥਣ ਤੱਕ ਦਾ ਕੰਮ। ਤੇ ਕੁਛ ਆਪਾਂ ਬਿਜਲੀ ਵਾਲੇ ਚੁੱਲ੍ਹੇ ਤੇ ਕਰ ਲਾਂਗੇ ਪਾਣੀ ਭਾਂਡੇ ਭੁੰਡਿਆਂ ਨੂੰ, ਨਹਾਉਣ ਨੂੰ ਆਪਾਂ ਚੁੱਲ੍ਹਾ ਬਾਲ ਲਿਆ। ਲੱਕੜਾਂ ਵੀ ਵਾਧੂ ਪਈਆਂ ਨੇ, ਪਾਥੀਆਂ ਵੀ ਵਾਧੂ ਪਈਆਂ ਨੇ, ਗੱਲ ਕਰ ਹਨਾ, ਸੁਭਾਅ ਪਏ ਦਾ। ਹੁਣ ਪਹਿਲਾਂ ਚੁੱਲ੍ਹੇ ਤੇ ਹੀ ਪਾਣੀ ਕਰਦੇ ਹੁੰਦੇ ਸੀਗੇ, ਤੇ ਹੁਣ ਜਿਹੀਆਂ ਸਹੂਲਤਾਂ ਹੋ ਗਈਆਂ, ਉਹੋ ਜਿਹਾ ਸਰੀਰ ਹੋ ਗਿਆ। ਚੱਲ ਅੱਜ ਔਖਾ ਲੱਗਿਆ ਪਾਣੀ ਤੱਤਾ ਧਰਨਾ। ਪੋਚੇ ਧੋਣ ਵਾਲੇ ਨੇਗੇ ਤੇ ਆਪਾਂ ਕਰਦੇ ਹਾਂ ਸਫਾਈ, ਸਾਫ ਸਫਾਈਆ ਕਰਦੇ ਹਾਂ ਆਪਾਂ। ਦੇਖ ਲਓ, ਅੱਜ ਤਾਂ ਸਾਰਾ ਦਿਨ ਕਿੱਦਾਂ ਚੱਲੂਗਾ। ਅੱਜ ਭੋਗ ਤੇ ਵੀ ਜਾਣਾ ਇਹਨਾਂ ਨੇ। ਕਿਹਦਾ ਭੋਗ ਆ? ਉਹ ਖੇਤ ਵਾਲਾ ਸਹਿਜ ਪਾਠ ਦਾ ਭੋਗ ਹੈਂ। ਹੋਰ ਰੋਟੀ ਖਾ ਲਿਓ ਹੁਣ ਟਾਈਮ ਨਾਲ। ਕੇ ਸਾਰਿਆਂ ਨੂੰ ਨਵ੍ਹਾ ਦਿੱਤਾ, ਮੈਂ ਰਹਿ ਗਈ ਹਾਂ। ਤੇ ਮੇਰੇ ਰਹਿੰਦੀ ਇੱਥੇ ਰਸੋਈ ਸਾਫ਼ ਕਰਨ ਵਾਲੀ, ਪੋਚੇ ਲਾਉਣ ਵਾਲੇ ਰਹਿੰਦੇ ਨੇਗੇ। ਅਬ ਮੈਂ ਫੇਰ ਨਹਾਉਂਗੀ ਕਿਉਂਕਿ ਅੱਜ ਬਸ ਪ੍ਰੋਬਲਮ ਬਹੁਤ ਵੱਡੀ ਪੈ ਗਈ, ਗੀਜ਼ਰ ਖਰਾਬ ਹੋ ਗਿਆ। ਤੇ ਕਿਉਂਕਿ ਪਾਣੀ ਫਿਰ ਤੱਤਾ ਕਰ ਕਰ ਬਾਥਰੂਮ ਚ ਪਾ ਕੇ ਦਿੱਤਾ, ਫਿਰ ਨਹਾਤੇ ਜਵਾਕ ਨਾ। ਗੁਰਮਨ ਤਾਂ ਲੈ ਗਈ ਚੱਕ ਕੇ, ਕਿਉਂਕਿ ਗਰਮ ਪਾਣੀ ਭਰੀ ਹੁੰਦੀ ਹੈ, ਔਰ ਉਹਨਾਂ ਚੱਕ ਕੇ ਐ ਹੁੰਦਾ ਵੀ ਲੱਤ ਨਾ ਮਚਾ ਲੈਣ।
ਮੈਂ ਵੀ ਆਪੇ ਲੱਗੀ ਸੀ।
ਫਿਰ ਦੁਬਾਰੇ ਪਾ ਪਾ ਦਿੱਤਾ, ਜਦੋਂ ਖੁੱਲੇ ਪਾਣੀ ਦਾ ਸੁਭਾਅ ਪਿਆ ਹੁੰਦਾ ਨਹਾਉਣ ਦਾ ਹਨਾ। ਉਹ ਮਾਂ ਪੁੱਤ ਤੋਰ ਦਿੱਤੇ ਨੇ ਨਵ੍ਹਾ ਧਮਾ ਕੇ ਭੋਗ ਤੇ। ਤੇ ਬਸ ਹੁਣ ਪੋਚੇ ਰਹਿ ਗਏ। ਟਾਈਮ ਆ 10 ਵੱਜ ਗਏ ਹੋਣਗੇ ਹਨਾ ਗੁਰਮਨ?
ਸਾਢੇ।
10:30 ਹੋ ਗਏ। ਬਸ ਮੈਂ ਤਾਂ ਆਪ ਬਸ ਹੁਣ ਨਹਾਉਣੀ ਆ, ਰਸੋਈ ਸਾਫ਼ ਕਰਕੇ 10:30 ਹੋ ਗਏ, 11 ਵਜੇ ਮੈਂ ਨਹਾਉਣ ਲੱਗ ਜੂੰਗੀ। ਹੁਣ ਤਾਂ ਮੈਂ ਨਿਬੇੜ ਲਾ ਨੀ ਕੰਮ, ਜਿਹੜੀ ਪ੍ਰੋਬਲਮ ਵੱਡੀ ਹੋ ਗਈ, ਉਹੀ ਹੋ ਗਈ।
ਇਹਨੇ ਸਾਡਾ ਬਿਜਲੀ ਵਾਲੇ ਚੁੱਲ੍ਹੇ ਨੇ ਬਹੁਤ ਸਾਥ ਦਿੱਤਾ। ਭਾਂਡੇ ਮਾਂਜਣ ਨੂੰ ਪਾਣੀ ਇੱਥੇ ਕੀਤਾ ਅੱਜ ਸਾਰਾ, ਤੇ ਜਿਵੇਂ ਰੋਟੀ ਨਾਲ ਪੀਣ ਨੂੰ, ਭਾਂਡੇ ਮਾਂਜਣ ਨੂੰ, ਹਨਾ, ਤੇ ਕੀਤਾ ਪਾਣੀ। ਊਂ ਤਾਂ ਅਸੀਂ ਇਹ ਕਾਨਸ ਮੈਂ ਰੋਟੀ ਬਣਾਈ ਤੋਂ ਬਾਅਦ ਸਾਫ਼ ਕਰ ਦਿੱਤੀ ਸੀ, ਫੇਰ ਵੀ ਮੈਂ ਹੁਣ ਇੱਕ ਬਲਾ ਜਿਹਾ ਹੋ ਗਿਆ, ਸਾਰਾ ਸਾਫ਼ ਕਰ ਦਾਂਗੇ। ਆਹ ਨਾ ਸਟੀਲ ਬੁਰਸ਼ ਨਾਲ ਕਰਨ ਵਾਲੇ ਆ ਤੇ ਸਾਫ਼, ਪਰ ਰੋਟੀ ਦੀ ਭਾਫ ਨਾਲ ਕਾਲੀ ਹੋ ਗਈ ਪਲੇਟ। ਕੱਲ੍ਹ ਨੂੰ ਕਰੂੰ ਸਟੀਲ ਬੁਰਸ਼ ਨਾਲ ਕੰਮਾਂ ਨੂੰ, ਬਾਹਲਾ ਕੁਵੇਲਾ ਹੋ ਗਿਆ। ਤੇ ਇਹਨੇ ਮੇਰੀ ਮਲਾਈ ਰਿੜਕੀ ਪਈ ਐ। ਐ ਤਾਂ ਮੈਂ ਬਹੁਤ ਕੰਮ ਨਿਬੇੜ ਲਏ, ਮਲਾਈ ਮਲੂਈ ਰਿੜਕੀ ਪਈ ਐ ਮੇਰੀ। ਤੇ ਮਲਾਈ ਰਿੜਕ ਕੇ ਘਿਓ ਫੇਰ ਬਣਾਉਂਗੀ ਮੈਂ। ਆਹ ਦੇਖ ਲਓ, ਦੋ ਚੁੱਲ੍ਹੇ ਪਏ ਨੇ ਸਾਡੇ, ਚੱਲਦੇ ਨੇ ਦੋਨੇ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਸੇ ਨੂੰ ਦੇ ਦੇ। ਅਸੀਂ ਤਾਂ ਨਾ ਐ ਉਹੀ ਰਹਿ ਗਏ। ਉਹ ਖਰਾਬ ਸੀ ਗੈਸ ਵਾਲਾ, ਕੀ ਲਾਈਟਰ ਜਿਹਾ ਹੁੰਦਾ ਥੱਲੇ ਉੱਤੇ ਲਾਉਣ ਵਾਲਾ, ਉਹ ਮੈਨੂੰ ਤਾਂ ਹੀ ਨਹੀਂ ਪਤਾ, ਇੱਥੇ ਚੜ੍ਹਦਾ ਹੁੰਦਾ ਜਿਹੜਾ ਗੈਸ ਤੇ, ਉਹ ਖਰਾਬ ਸੀ। ਅਸੀਂ ਚੁੱਲ੍ਹੇ ਉਵੇਂ ਬਦਲੀ ਗਏ, ਇਹ ਚੱਲਦੇ ਨੇ ਚੁੱਲ੍ਹੇ। ਕਿਹਾ ਇਹਨਾਂ ਨੂੰ, ਮੈਂ ਕਿਹਾ ਵੇਚ ਦਿਓ, ਦੇ ਦਿਓ ਕਿਸੇ ਨੂੰ, ਖਾ ਰੋਟੀ ਬੈਠੇ ਨੇ ਇਹਨਾਂ। ਆਹ ਤਾਂ ਸਾਡੇ ਗੱਚਕ ਦੀ ਮੂੰਗਫਲੀ ਦਾ ਡੋਲੂ ਭਰਿਆ ਹੋਇਆ, ਗੱਚਕ ਮੂੰਗਫਲੀ। ਇਹ ਚ ਜਲੇਬੀਆਂ ਜਲੂਬੀਆਂ ਨੇਗੀਆਂ। ਜੋ ਵੀ ਘਰਾਂ ਚੋਂ ਮਠਿਆਈ ਆਉਂਦੀ ਆ, ਹੁਣ ਵਿਆਹ ਹੋ ਕੇ ਘਰਾਂ ਦੇ ਹੋ ਕੇ ਹਟੇ ਨੇ ਨਾ, ਇਸ ਤਰ੍ਹਾਂ। ਚਲੋ ਜੀ, ਆਪਾਂ ਲਾ ਲਈਏ ਪੋਚਾ, ਆਪਾਂ ਬਾਅਦ ਚ ਮਿਲਦੇ ਹਾਂ ਤੁਹਾਨੂੰ।
ਅੱਛਾ, ਦਾਦੀ ਨੂੰ ਚੌਲ ਹੋਰ ਪਾ ਦੇ ਪੁੱਤ।
ਪੋਤੀਆਂ ਨੇ ਚੌਲ ਬਣਾਏ। ਦਾਦੀ ਕਹਿੰਦੀ ਮੈਨੂੰ ਭੁੱਖ ਲੱਗੀ ਆ। ਤੀਜੀ ਵਾਰ ਖਾਣਾ ਦਾਣਾ ਖਾਂਦੇ, ਕਹਿੰਦੀ ਮੈਨੂੰ ਦੋ ਦਿਨ ਭੁੱਖ ਵੱਧ ਲੱਗਦੀ ਆ। ਭੁੱਖ ਵੱਧ ਲੱਗਣ ਦਾ ਕਾਰਨ ਬਿਮਾਰੀ ਨੂੰ ਸੱਦਾ।
ਹੈਂ?
ਭੂਪਣੇ ਲਿਆ ਦੇ ਮੈਨੂੰ, ਨਿਆਣੀ ਓ ਭੂਪਣੇ ਖਾਣ ਨੂੰ।
ਉਹ ਜਵਾਕ ਖਾਂਦੇ ਨੇ ਪੁੱਤ। ਤੁਸੀਂ ਤਾਂ 20-20 ਸਾਲ ਦੀਆਂ ਹੋ ਗਈਆਂ ਹੁਣ।
ਭੂਪਣੇ ਲਿਆ ਖਾਣ ਨੂੰ, ਨਿਆਣੀ ਓ ਤਾਂ ਨਹੀਂ। ਹਾਂ।
ਜਾਂ ਬਿਮਾਰ ਤਾਂ ਉਹ ਖਾਂਦੇ ਨੇ।
ਪਾ ਲਾਂ ਚਾਹ ਸਾਰਿਆਂ ਨੂੰ।
ਰਾਵਲੀ ਵੀ ਵੱਡੀ ਹੋ ਗਈ ਹੁਣ।
ਪ੍ਰੋਬਲਮ ਤਾਂ।
ਛੋਟੀ ਕਿਹੜਾ ਘੱਟ ਹੈ, ਰੋਟੀ ਨਹੀਂ ਖਾਂਦੀ ਉਹ।
ਦਿੱਤੇ ਤੇ ਡੈਡੀ ਨੂੰ। ਮੈਂ ਨਹੀਂ ਕਹਿੰਦੀ, ਖਤਮ ਹੋ ਗਈ ਸਾਡੀ।
ਹਾਂ, ਬਾਹਲੀ ਕਰਿਆ ਵਾ। ਮੈਂ ਕਿਹਾ ਮਿਲ ਲਿਆ ਬਿਸਕੁਟ, ਕਹੀਂ ਨਾ, ਹਾਂ ਨਹੀਂ ਛੱਡਦਾ, ਮੁੱਕ ਗਏ।
ਤੇਰੀ ਵੀ ਪਾ ਲਾ ਗੁਰਮਨ ਚਾਹ। ਕੀ ਖਾਣਾ, ਲੱਡੂ?
ਉਹ ਰੱਬ ਨਾਲ ਵੀ ਰੁੱਸ ਜਾਂਦੀ ਹੈ, ਬਾਬੇ ਨੂੰ ਮੱਥਾ ਨੀ ਟੇਕ ਕੇ ਆਈ।
ਰੁੱਸ ਗਈ ਤੇ?
ਹੱਥ ਟਕਿਆ ਬੀਬੀ ਕਹਿੰਦੀ।
ਆਪ ਹੀ ਟੇਕ ਆਈ। ਜਦੋਂ ਬਾਬਾ ਆਇਆ, ਕਹਿੰਦੀ ਮੈਂ ਤਾਂ ਰੁੱਸੀ ਹੋਈ ਆ, ਮੈਂ ਨਹੀਂ ਮੱਥਾ ਟੇਕਦੀ। ਆਥਣੇ ਕਹਿੰਦੀ ਪੇਸ਼ਾ ਦੇ ਦੋ।
ਹੈਂ?
ਰਾਵਲੀ ਨੂੰ ਫੜਾ ਤੇ ਆਉਣੀ ਦੇ ਤੇ ਉਹਨੇ ਫੜੀ ਨਹੀਂ। ਆਥਣੇ ਮੈਂ ਉਸ ਮੁੰਡੇ ਲਈ ਬੈਠੀ ਸੀ ਨਾਨੀ, ਮੈਂ ਕਿਹਾ ਪੈਸਾ ਦੇ ਦੇ, ਤੈਨੂੰ ਮੱਥਾ ਟੇਕ। ਮੈਂ ਕਿਹਾ ਜਾ ਬਾਬਾ ਕੋਈ ਮੱਥਾ ਮੰਨ ਲਈ।
ਉਹ ਆਪਦੀ ਮਰਜ਼ੀ ਨਾਲ ਜਾਂਦੀ ਹੈ ਫਿਰ।
ਦੋ ਲੱਡੂ ਲਿਆ ਨਾ।
ਨਾ ਮੰਮੀ, ਮੈਨੂੰ ਵੀ ਇੱਕ।
ਨਿਊ ਡੱਬਾ।
ਨਿਊ ਡੱਬਾ ਖੋਲਣਾ ਪਊਗਾ, ਨਿਊ ਡੱਬਾ ਖੋਲਣਾ ਪੜੇਗਾ। ਇਹ ਚ ਕਿੰਨਾ ਕੁ ਰਹਿ ਗਿਆ? ਇਹ ਤੇ ਇੱਕ ਲੱਡੂ ਰਹਿ ਗਿਆ, ਖੋਏ ਦਾ ਪੂਰਾ ਝੋਲਾ ਰਹਿ ਗਿਆ। ਬਰਫੀ ਖਾਣੀ ਆ?
ਜੋ ਕੁਛ ਹੈਗਾ ਦੇ ਦਿਓ।
ਲਿਆ।
ਕੈਮਰੇ ਸਾਹਮਣੇ ਹਨ ਜ਼ਰੂਰ ਆਉਂਦੀ ਵੀ ਇੰਨਾ ਕੁਛ ਖਾਂਦੇ ਨੇ।
ਡੈਡੀ ਦਾ, ਡੈਡੀ ਦਾ ਸਮਾਨ।
ਸਾਰਾ ਦਿਨ ਦੇਈ ਜਾ ਤੈਨੂੰ ਤਾਂ।
ਅੱਛਾ ਜੀ, ਠੀਕ ਹੈ ਜੀ।
ਭੈਣ ਕਹਿੰਦੀ ਹੁੰਦੀ ਸੀ ਤੈਨੂੰ ਮੈਂ ਨਹੀਂ ਮਿੱਠਾ ਵਾਲਾ।
ਨਾ ਬਾਈ।
ਸਰਦਾਰ ਜੀ।
ਇਹਦਾ ਕੈਮਰੇ ਸਾਹਮਣੇ ਮੈਨੂੰ ਫੜਾਇਆ, ਮੈਂ ਹੀ ਖਾਊਂ, ਹੁਣ ਨਾ ਤੂੰ ਹੁਣ ਨਾ ਕਹੋ ਬਾਈ। ਹਣਾ ਕਿੰਨਾ ਕੱਢ ਕੇ
ਅੜ ਗਏ ਬੀਬੀ।
ਅੜ ਗਏ। ਟੱਕ ਕੇ ਟੱਕ ਭੁੱਖ ਫੇਰ ਲੱਗੂਗੀ। ਚਟਣੀ ਹੈ ਕਿ ਮੈਂ ਰੋਟੀ ਖਾਣੀ ਇੱਕ। ਚਲੋ ਜੀ, ਆਪਾਂ ਚਾਹ ਪੀ ਲਈਏ। ਲੋ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਹੁਣ ਸਵੇਰ ਦਾ ਆਪਣਾ ਘਿਓ ਮਲਾਈ ਮੱਖਣੀ ਬਣਾਈ ਪਈ ਸੀ, ਕਿਉਂਕਿ ਸਵੇਰੇ ਢਿੱਲੀ ਸੀ, ਕੁਛ ਕੰਮ ਅੱਜ ਖਲਾਰਾ ਪੈ ਗਿਆ। ਤੁਹਾਨੂੰ ਪਹਿਲਾਂ ਹੀ ਦੱਸਿਆ, ਆਪਣਾ ਚੁੱਲ੍ਹੇ ਤੇ ਅੱਗ ਬਾਲਣੀ ਪੈ ਗਈ, ਤੁਹਾਨੂੰ ਪਤਾ ਹੀ ਹੈ ਫਿਰ ਛੱਡਿਆ ਛੱਡਿਆ ਕੰਮ ਬਹੁਤ ਔਖਾ ਲੱਗਦਾ। ਇਹਦੇ ਵਿੱਚ ਹੁਣ ਮੈਂ ਲੱਸੀ ਦੱਬ ਕੇ ਕੱਢਦੀ ਆਂਗੀ। ਸਵੇਰੇ ਮੈਂ ਕਾਹਲੀ ਜਿਹੀ ਚ ਬਸ ਉਹ ਹੋ ਗਿਆ। ਨਾਲ ਹੁੰਦੇ ਹੁਣ ਦੂਜੀ ਕੜਾਹੀ ਧਰ ਲਈ ਆਪਾਂ ਚੁੱਲ੍ਹੇ ਤੇ, ਦਬ ਦਬ ਆਪਾਂ ਹੁਣ ਇਸ ਤਰ੍ਹਾਂ ਨਾ ਘਿਓ ਛੇਤੀ ਬਣਦਾ, ਜੇ ਉਹ ਲੱਸੀ ਹੋਵੇ ਫਿਰ ਵਿੱਚ ਘਿਓ ਨਹੀਂ ਛੇਤੀ ਬਣਦਾ।
ਬੀਬੀ ਵਾਹੁੰਦੀ ਆ ਗੁਰਮਨ ਦਾ ਸਿਰ। ਮੈਂ ਕਿਹਾ ਮੈਂ ਘਿਓ ਬਣਾ ਲਾਂ। ਆਪਣੇ ਕਾਲੇ ਛੋਲੇ ਰਿੱਝੇ ਪਏ ਨੇਗੇ ਤੇ ਇੱਧਰ ਰਗੜੇ ਵੀ ਪਏ ਨੇ ਰਿੰਨ ਕੇ, ਇੱਧਰ ਮਸਾਲਾ ਵੀ ਗ੍ਰਾਈਂਡ ਹੈਗਾ। ਇਹ ਦੁਬਾਰਾ ਆਪਾਂ ਤੜਕਾ ਲਾ ਦਾਂਗੇ ਬਸ। ਸਿਆਲ ਤਾਂ ਮਾੜੇ ਨਾਲ ਚੀਜ਼ ਜੰਮ ਜਾਂਦੀ ਹੈ, ਮਾੜੇ ਨਾਲ ਸਿੱਟਾ ਡਿੱਗ ਪਿਆ। ਇਹ ਤਾਂ ਲੱਸੀ ਬਹੁਤ ਨਿਕਲ ਜੂ ਵਿੱਚੋਂ ਦੱਬ ਦੱਬ ਕੇ, ਨਹੀਂ ਫਿਰ ਇਹ ਮੱਸਦੀ ਲੱਸੀ ਵਿੱਚ, ਟਾਈਮ ਬਾਹਲਾ ਲੱਗਦਾ। ਘਿਓ ਵੀ ਹਨਾ ਬਹੁਤ ਖੇਚਲ ਆਉਂਦੀ ਆ ਘਿਓ ਬਣਾਉਣ ਤੇ। ਤੇ ਜੋ ਵੀ ਭੈਣਾਂ ਮੈਥੋਂ ਘਿਓ ਵਰਤਦੀਆਂ ਨੇ ਤਾਂ ਬਸ ਇਹੀ ਕਹਿੰਦੇ ਤੇਰੇ ਘਿਓ ਨਾਲ ਦਾ ਘਿਓ ਨਹੀਂ ਇਸ ਤਰ੍ਹਾਂ। ਬਾਕੀ ਮੈਂ ਕਾਹਲ ਨਹੀਂ ਕਰਦੀ ਬਣਾਉਣ ਲੱਗੀ ਤੇ ਨਹੀਂ ਮੈਂ ਕਾਹਲੀ 'ਚ ਤੜਕੇ ਨਿਬੇੜਦਾ ਦੀ ਕੰਮ, ਪਰ ਮੈਨੂੰ ਇਹ ਠੀਕ ਨਹੀਂ ਲੱਗਿਆ ਕੰਮ ਵੀ ਹੁਣ ਪਤਲੀ ਆ ਮੱਖਣੀ, ਕਸ ਪੈ ਜਾਣ ਦੇ। ਮੈਂ ਫਰਿੱਜ 'ਚ ਰੱਖਤੀ ਸੀ, ਫਿਰ ਮੈਂ ਬਾਹਰੇ ਕੱਢਤੀ। ਜੀ ਬਦਲਣ ਦੇ ਕਾਰਨ ਵਾਲ ਝੜਦੇ ਨੇਗੇ, ਗੰਜੇ ਨਹੀਂ ਹੁੰਦੇ ਸਿੱਖ ਬੰਦੇ। ਲੋ ਜੀ, ਆਪਾਂ ਘਿਓ ਬਣਾ ਲਈਏ। ਸੁਖਮਨ ਬਹਾਉਂਦੀ ਹੈ ਹੁਣ, ਤੇਲ ਲਵਾਉਂਦੀ ਹੈ ਬੀਬੀ ਤੋਂ, ਤੇ ਉਹਨੇ ਬਹਾ ਲਿਆ ਸੋ ਗੁਰਮਨ ਨੇ। ਐਨੀ ਲੱਸੀ ਨਿਕਲੇ। ਖੜ ਜੋ, ਟਿਕਦੀਆਂ ਨਹੀਂ ਹੈਗੀਆਂ। ਘਿਓ ਬਣਾ ਕੇ ਲਾ ਦਿੱਤਾ ਹੈਗਾ। ਘਿਓ ਠੰਡਾ ਹੋ ਜਾਣ ਦੇ ਥੋੜ੍ਹਾ ਜਿਹਾ, ਗਰਮ ਬਹੁਤ ਜ਼ਿਆਦਾ ਨੇ, ਨਿੱਤਰ ਜੂ ਨੇ, ਠੰਡਾ ਹੋ ਜੂਗਾ। ਠੀਕ ਹੈ ਜੀ। ਉਦੋਂ ਪਹਿਲਾਂ ਬਾਅਦ ਚ ਆਪਾਂ ਘਿਓ ਦੇ ਨਿੱਤਰਦੇ ਨਿੱਤਰਦੇ ਤੇ ਠੰਡਾ ਹੁੰਦੇ ਹੁੰਦੇ ਆਪਾਂ ਲਾਵਾਂਗੇ ਤੜਕਾ। ਤੜਕਾ ਲਾਵਾਂਗੇ ਆਪਾਂ, ਕਾਲੇ ਛੋਲੇ ਰਿੱਝੇ ਪਏ ਨੇ, ਮਸਾਲਾ ਗ੍ਰਾਈਂਡ ਕਰਿਆ ਪਿਆ ਆਪਾਂ। ਹੱਥ ਵਿੱਚ ਛਿੱਟਾ ਵੱਜੇ। ਇਹਦੇ ਵਿੱਚ ਲਸਣ, ਅਦਰਕ, ਪਿਆਜ਼, ਟਮਾਟਰ ਸਾਰਾ ਕੁਝ ਗ੍ਰਾਈਂਡ ਕਰਿਆ ਹੋਇਆ। ਇਹਨੂੰ ਆਪਾਂ ਖੂਬ ਭੁੰਨਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਆਪਣੇ ਰਗੜੇ ਹੋਏ ਨੇ ਕਾਲੇ ਛੋਲੇ, ਕਿਉਂਕਿ ਤਰੀ ਸੰਘਣੀ ਹੋ ਜਾਂਦੀ ਹੈ ਫਿਰ। ਗੁਰਮਨ, ਥੋੜ੍ਹਾ ਜਿਹਾ ਘਿਓ ਪਾਈਂ ਇਹ 'ਚ, ਥੋੜ੍ਹਾ ਜਿਹਾ ਤੇਲ ਘੱਟ ਲੱਗਦਾ ਮੈਨੂੰ। ਬੋਚ ਕੇ ਝਾੜ ਕੇ ਜੇ ਪਾਈਂ ਪੁੱਤ ਦੇਸੀ ਘਿਓ। ਬਸ।
ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਲੂਣ ਮਿਰਚ, ਲੋੜ ਅਨੁਸਾਰ। ਵਿੱਚ ਪਾ ਦਾਂਗੇ ਆਪਾਂ ਧਨੀਆ। ਤੇ ਲੂਣ ਵੀ ਨਹੀਂ ਹੈਗਾ, ਲਿਆਵਾਂ ਲੂਣ ਵਾਲਾ ਡੱਬਾ। ਕੁਛ ਹੋਰ ਹੁੰਦਾ ਰਸੋਈ 'ਚ ਚੱਕਣ ਕੁਛ ਜਾਂਦੇ ਹੁੰਦੇ ਹੋਰ ਚੱਕ ਲੈਣੇ ਹੋਰ। ਪਤਾ ਨਹੀਂ ਤਾਂ ਮੇਰੇ ਨਾਲ ਹੀ ਇਸ ਤਰ੍ਹਾਂ ਹੁੰਦਾ, ਪਤਾ ਨਹੀਂ ਸਾਰੀਆਂ ਭੈਣਾਂ ਨਾਲ ਹੀ ਇਸ ਤਰ੍ਹਾਂ ਹੁੰਦਾ ਗਾ।
ਇੰਨੀ ਮਿਰਚ।
ਇਹ ਸਬਜ਼ੀ ਨੂੰ ਖਾਸੀ ਲੱਗਦੀ ਹੈ ਪੁੱਤ। ਲੂਣ ਪਹਿਲਾਂ ਵੀ ਪਾਤਾ। ਲੂਣ ਨਹੀਂ ਤਾਂ ਲੂਣ ਹੈ ਨਹੀਂ ਸੀ ਲੂਣਦਾਨੀ ਚ, ਨਹੀਂ ਮਿਰਚ ਨਹੀਂ ਤੀ ਹੈਗੀ। ਇਹ ਪਾ ਲੈਣੇ ਆਪਾਂ। ਉਹਦੇ ਹੈਗਾ ਤਾਂ ਸਾਰਾ ਸਮਾਨ ਤੇ ਰਲ ਗਿਆ ਵਿੱਚ। ਗੁਰਮਨ ਤੋਂ ਡਿੱਗ ਪਈ ਲੂਣਦਾਨੀ, ਉਹ ਸਾਰਾ ਵੇਸਟ ਗਿਆ, ਸਾਰਾ ਕੁਝ ਸੁੱਟਿਆ। ਹਾਂ, ਫਿਰ ਸਬਜ਼ੀ ਖਰਾਬ ਹੋ ਜਾ ਕਰੂਗੀ। ਇਹਦੇ ਵਿੱਚ ਪਾ ਲੈਣੇ ਆਪਾਂ ਹੁਣ ਮਿਰਚਾਂ। ਮਿਰਚਾਂ ਵੀ ਆਹੀ ਰਹਿ ਗਈਆਂ ਪਿਹਾਉਣ ਵਾਲੀਆਂ ਨੇਗੀਆਂ। ਪਿਹਾ ਕੇ ਲਿਆਵਾਂਗੇ, ਸਰਦਾਰ ਜੀ ਨੂੰ ਤੋਰਾਂਗੇ। ਚਲੋ, ਹੋ ਗਿਆ ਡੱਬਾ ਖਾਲੀ ਮਿਰਚ ਵਾਲਾ ਵੀ। ਲੋ ਜੀ, ਆਪਾਂ ਆਹ ਉਬਲੇ ਹੋਏ ਛੋਲੇ ਪਾ ਦੇਣੇ ਆ। ਭੈਣ ਨੇ ਕਮੈਂਟ ਕੀਤਾ ਸੀ ਹਨਾ, ਕਹਿੰਦੀ ਭੈਣੇ ਵੀ ਤੁਹਾਡੇ ਛੋਟੇ ਛੋਟੇ ਭਾਂਡਿਆਂ 'ਚ ਤੁਸੀਂ ਸਬਜ਼ੀ ਪਤਾ ਨਹੀਂ ਕਿਵੇਂ ਬਣਾ ਲੈਂਦੇ ਹੋ, ਹਲਦੀ ਨਹੀਂ। ਜਦੋਂ ਆਪਾਂ ਫਾੜੀਆਂ ਪਾਤੀ, ਮਾੜੀ ਜਿਹੀ ਭਾਫ ਬੰਦ ਕਰ ਦਿਓ ਜੀ, ਫਿਰ ਭਾਫ ਨਾਲ ਫਾੜੀਆਂ ਥੱਲੇ ਹੋ ਜਾਂਦੀਆਂ, ਫਿਰ ਕੜਛੀ ਫੇਰ ਦੇਣੀ। ਹੁਣ ਤਾਂ ਆਪਣੇ ਜਿੱਦੇ ਵੱਧ ਹੁੰਦੀ ਆ ਖੁੱਲ੍ਹਿਆਂ 'ਚ ਬਣਾ ਲੈਣੇ ਆਪਾਂ। ਭਾਂਡੇ ਸਾਡੇ ਬਹੁਤ ਵੱਡੇ ਵੱਡੇ ਵੀ ਹੈਗੇ ਨੇ, ਸਾਡੀ ਲੇਬਰ ਵਾਧੂ ਰਹਿੰਦੀ ਹੈ। ਫਿਰ ਅਸੀਂ ਚਾਰ ਤੇ ਜਣੇ ਆ ਵੀ ਸਬਜ਼ੀ ਥੋੜ੍ਹੀ ਜਿਹੀ ਮੁੱਕਦੀ ਨਹੀਂ, ਛੋਟਾ 'ਚ ਬਣਾ ਲੈਣੇ ਆ। ਲੋ ਜੀ, ਆਪਾਂ ਰਗੜੇ ਹੋਏ ਛੋਲੇ ਪਾ ਤੇ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਵੀ ਜਦੋਂ ਮੈਂ, ਸਾਡੇ ਵਿਹੜਾ ਛੋਟਾ ਪੱਕਾ ਹੈ, ਮੈਂ ਪੋਚਾ ਲਾ ਦੇਣੀ ਆ, ਮੇਰੇ ਬੇਟੇ ਨੂੰ ਮੈਂ ਸਾਈਕਲ ਹੀ ਚਲਾਉਣ ਨਹੀਂ ਦਿੰਦੀ ਹੈਗੀ, ਤੇ ਤੁਹਾਡੇ ਵਿਹੜੇ 'ਚ ਸਾਈਕਲ ਹੀ ਬਹੁਤ ਸੋਹਣੀ ਚੱਲੂ ਜੇ ਮੇਰਾ ਬੇਟਾ ਆ ਕੇ ਚਲਾ ਲੇ। ਚਲਾ ਲੇ ਭੈਣੇ ਬੇਟਾ, ਹਨਾ।
ਕੋਈ ਗੱਲ ਨਹੀਂ, ਆ ਜਾਓ, ਚਲਾ ਲਓ ਸਾਈਕਲ ਹੀ। ਤੇ ਅੱਜ ਕੱਲ੍ਹ ਵਾਲੀ ਵੀਡੀਓ 'ਚ ਉਹਨੇ ਕਿਹਾ, ਭੈਣੇ ਤੁਸੀਂ ਮੇਰੀ ਕਮੈਂਟ ਨਹੀਂ ਪੜ੍ਹਿਆ। ਪੜ੍ਹਿਆ ਤਾਂ ਹੈਗਾ ਤੇ ਭੈਣੇ, ਬਸ ਉਹੀ ਜਦੋਂ ਆਪਾਂ ਵੀਡੀਓ ਬਣਾਉਂਦੇ ਨਾ, ਬੋਲਣਾ ਯਾਦ ਨਹੀਂ ਰਹਿੰਦਾ ਹੈਗਾ। ਪੜ੍ਹਦੇ ਕਮੈਂਟ ਆਪਾਂ ਸਾਰੇ ਹੀ ਆਂਗੇ, ਤੁਸੀਂ ਜਦੋਂ ਕਮੈਂਟ ਕਰਦੇ ਹੋ, ਪੜ੍ਹਦੇ ਆਪਾਂ ਸਾਰੇ ਹੀ ਆਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਆਲੂ। ਊਂ ਜ਼ਿਆਦਾਤਰ ਕੋਈ ਆ ਭੈਣਾਂ ਖਾਸ ਆਲੂ ਪਾਉਂਦੀਆਂ ਨਹੀਂ, ਸਾਡੇ ਘਰੇ ਆਲੂ ਪੈਂਦੇ ਨੇ ਇਹਦੇ ਵਿੱਚ। ਮੇਰਾ ਪੇਕਾ ਪਰਿਵਾਰ ਵੀ ਪਾਉਂਦਾ ਨਹੀਂ ਹੈਗਾ ਛੋਲੇ ਇਸ ਦਾਲ 'ਚ, ਸਬਜ਼ੀ 'ਚ ਆਲੂ ਜੀ। ਇਹਦੇ ਵਿੱਚ ਆਪਾਂ ਪਾਵਾਂਗੇ 1 ਕੱਪ ਪਾਣੀ ਦਾ ਹੋਰ, ਕੁਛ ਨਹੀਂ ਥੱਲੇ ਲੱਗੂ, ਸੰਘਣੀ ਬਹੁਤ ਹੋ ਗਈ ਇਹ। ਚਲੋ ਜੀ, ਆਪਾਂ ਨੇ ਇਹਦੇ ਵਿੱਚ 1 ਕੱਪ ਪਾਣੀ ਦਾ ਪਾ ਦਈਏ ਤੇ ਉਧਰ ਆਪਣਾ ਘਿਓ ਪੁਣ ਦਈਏ। ਇੱਥੋਂ ਜਿਹੜਾ ਦੇਖ ਲਓ ਤੁਸੀਂ ਕਾਣਸ ਤੇ ਕਿੰਨਾ ਖਲਾਰਾ ਪਿਆ ਪਿਆ, ਆਪਾਂ ਇਹ ਖਲਾਰਾ। ਲੋ ਜੀ, ਆਪਾਂ ਨੇ ਘਿਓ ਘੂ ਬਣਾ ਦਿੱਤਾ ਹੈਗਾ ਤੇ ਸਬਜ਼ੀ ਨੂੰ ਤੜਕਾ ਵੀ ਲਾ ਦਿੱਤਾ ਹੈਗਾ। ਤੇ ਪਤਾ ਨਹੀਂ ਕੀ ਗੱਲ, ਪਤਾ ਨਹੀਂ ਮੇਰੇ ਨਾਲ ਹੀ ਇਸ ਤਰ੍ਹਾਂ ਹੁੰਦਾ ਹੈਗਾ ਵੀ ਸਾਰਾ ਜਿੱਦੇ ਛੁੱਟੀ ਹੁੰਦੀ ਸਾਰਾ ਦਿਨ ਨਹੀਂ ਕੰਮ ਨਿਬੜਦੇ। ਤੇ ਹਜੇ ਤਾਰਾਂ ਭਰੀਆਂ ਪਈਆਂ ਨੇ ਕੱਪੜੇ ਲਾਹੁਣ ਦੀਆਂ, ਉਹਨਾਂ ਨੂੰ ਹੁਣ ਲਾਹ ਕੇ ਲਿਆਉਣੀ, ਤੈਅ ਮਾਰਦੀ ਆ। ਬਸ ਤੈਅ ਮਾਰਦੇ ਮਾਰਦੇ ਇੰਨੇ ਮੱਝਾਂ ਦਾ ਟਾਈਮ ਹੋ ਜਾਊਗਾ ਹਨਾ ਬੰਨਣ ਦਾ, ਇੰਨੇ ਆਥਣ ਦਾ, ਸੜਪਾਂ ਦਾ, ਬੁੜੀਆਂ ਦਾ ਹਨਾ, ਸਾਰਾ ਦਿਨ ਕੰਮ ਨਹੀਂ ਨਿਬੜਦਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।